ਛੋਟੇ ਵੀ ਨਾਮ ਦੱਸ ਦਿਓ, ਪਿੰਡ ਸੁਤਨਾ।
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਤੇ ਪਿੰਡ ਮੇਰਾ ਜੈਤੋ ਸਰਜਾ ਹੈ।
ਜੀ, ਕਿਹੜੀ ਗੇਮ ਦੇ ਵਿੱਚ ਖੇਡ ਗਏ ਹੋ, ਥੋੜੀ ਜਾਣਕਾਰੀ ਦਿਓ।
ਅ, ਜਾਣਕਾਰੀ ਮੇਰੀ, ਮੈਂ ਖੇਲੋ ਇੰਡੀਆ ਯੂਨੀਵਰਸਿਟੀ ਗੇਮ ਖੇਡ ਕੇ ਆਇਆ, ਉਹਦੇ ਵਿੱਚ ਮੇਰਾ ਸਿਲਵਰ ਮੈਡਲ ਹੈ।
ਤੇ ਥੋੜੀ ਜਾਣਕਾਰੀ ਦੇ ਦਿਓ, ਕਦੋਂ ਦੇ ਕਿੱਥੋਂ ਸ਼ੁਰੂ ਕੀਤੀ, ਕੋਚ ਕੌਣ ਨੇ ਜਿਹਨਾਂ ਸ਼ੁਰੂ ਕੀਤੀ?
ਮੈਂ ਇੱਥੋਂ ਪਹਿਲਾਂ ਪਿੰਡੋਂ ਸਟਾਰਟ ਕੀਤਾ ਹੈ, ਪਿੰਡ ਜੈਤੋ ਸਰਜਾ ਕਲੱਬ, ਤੇ ਹੁਣ ਮੈਂ ਡੀਏਵੀ ਕਾਲਜ ਖੇਡਦਾ, ਉੱਥੋਂ ਮੇਰੀ ਸਿਲੈਕਸ਼ਨ ਹੋਈ ਯੂਨੀਵਰਸਿਟੀ ਗੇਮ ਦੀ।
ਸੋ ਕਿੱਦਾਂ ਦਾ ਮਹਿਸੂਸ ਹੋ ਰਿਹਾ ਕਿ ਸਿਲਵਰ ਮੈਡਲ ਜਿੱਤ ਕੇ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਮਤਲਬ ਸਾਰੇ ਪਿੰਡ ਨੇ ਵਧੀਆ ਸਵਾਗਤ ਕੀਤਾ।
ਕੋਈ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ ਨਸ਼ੇ ਦਾ?
ਨੌਜਵਾਨ ਪੀੜ੍ਹੀ ਨੂੰ ਇਹੀ ਵੀ ਨਸ਼ੇ ਤੋਂ ਦੂਰ ਰਹੋ ਤੇ ਗੇਮ ਵੱਲ ਜ਼ਿਆਦਾ ਰੱਖੋ। ਓਕੇ।
ਸਭ ਤੋਂ ਪਹਿਲਾਂ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਬੀਰ ਸਿੰਘ, ਲੈਕਚਰਰ ਬਲਬੀਰ ਸਿੰਘ। ਮੈਂ ਪਿੰਡ ਜੈਤੋ ਸਰਜੇ ਦਾ ਵਸਨੀਕ ਹਾਂ। ਮੈਂ ਸਰ- ਸਰਪੰਚ, ਮੌਜੂਦਾ ਸਰਪੰਚ ਦਾ ਬ੍ਰਦਰ ਹਾਂ।
ਤੇ ਕੀ ਕਹਿਣਾ ਚਾਹੁੰਦੇ, ਅੱਜ ਤੁਹਾਡੇ ਪਿੰਡ ਦੇ ਵਿੱਚੋਂ ਇੱਕ ਖਿਡਾਰੀ ਬੜਾ ਨੈਸ਼ਨਲ ਲੈਵਲ ਤੇ ਖੇਡ ਕੇ ਆਇਆ?
ਬੜੀ ਮਾਣ ਵਾਲੀ ਗੱਲ ਆ ਪਿੰਡ ਵਾਸਤੇ। ਪਿੰਡ ਦੀ ਅਹ, ਕਲੱਬ ਨੂੰ ਬਹੁਤ ਜ਼ਿਆਦੀਆਂ ਸ਼ੁਭ ਕਾਮਨਾਵਾਂ। ਤੇ ਮੁੰਡਾ ਸਾਡਾ ਇਹ ਜਿਹੜਾ ਵਾ, ਸਾਨੂੰ ਅੱਗੇ ਹੀ ਆਸ ਸੀਗੀ ਵੀ ਇਹ ਕੁਛ ਨਾ ਕਿਸ ਪਾਸੇ ਜਾਊਗਾ। ਸਾਨੂੰ ਪ੍ਰਸ਼ਾਸਨ ਵੱਲੋਂ ਅਪੀਲ ਹੈ ਡੀਸੀ ਸਾਹਿਬ ਨੂੰ ਵੀ ਇਸ ਮੁੰਡੇ ਦੀ ਜੋ ਵੀ ਗੇਮ ਵੇਖ ਕੇ ਜਾਂ ਜਿਸ ਤਰ੍ਹਾਂ ਵੀ ਆ, ਇਹਨੂੰ ਕਿਸੇ ਨਾ ਕਿਸੇ ਪਾਸੇ ਡਿਊਟੀ ਡਿਊਟੀ ਦਿੱਤੀ ਜਾਵੇ, ਕਿਤੇ ਨਾ ਕਿਤੇ ਪਾਸੇ ਇਹਨੂੰ ਭਰਤੀ ਕੀਤਾ ਜਾਵੇ। ਤੇ ਇੱਕ ਹੈ ਆਪਣਾ ਐਸਸੀ ਆ, ਬ- ਪਰਿਵਾਰ ਦਾ ਬਹੁਤਾ ਵਧੀਆ ਮਤਲਬ ਹਾਲ ਠੀਕ ਨਹੀਂ ਆ, ਮਾਲੀ ਹਾਲ ਇਹਨਾਂ ਦਾ। ਤੇ ਇਹਦੀ ਮਦਦ ਅਸੀਂ ਕਲੱਬ ਤੋਂ, ਕਲੱਬ ਚੋਂ ਵੀ ਇਹਨੂੰ ਸਨਮਾਨਿਤ ਕਰਾਂਗੇ ਦੋ ਚਾਰ ਦਿਨ ਬਾਅਦ, ਤੇ ਉਦੋਂ ਇਹਨੂੰ ਮਾਲੀ ਸਹਾਇਤਾ ਦੇਵਾਂਗੇ। ਪ੍ਰਸ਼ਾਸਨ ਨੂੰ ਇਹ ਬਹੁਤ ਮਤਲਬ ਰਾ- ਜਿੰਨੀ ਜਿੰਨਾ ਵੀ ਕਹੀਏ ਵੀ ਪ੍ਰਸ਼ਾਸਨ ਨੂੰ ਜੇ ਇਸ ਮੁੰਡੇ ਦੀ ਜੇ ਕਰ ਦਿੰਦਾ ਕਿਤੇ ਆਰਸੀਐਫ ਵਿੱਚ ਜਾਂ ਕਿਤੇ ਹੋਰ ਪਾਸੇ, ਡੀਸੀ ਸਾਹਿਬ ਕਿਸ ਕਿਸੇ ਨਾ ਕਿਸੇ ਹਿਸਾਬ ਇਹਦੀ ਮਦਦ ਕਰ ਦੇਣ ਤੇ ਇਹ ਪਰਿਵਾਰ ਖੁਸ਼ੀਆਂ ਅਹ, ਨਾਲ ਖੇਡੇ।
ਇੰਦਰ ਸਿੰਘ ਜੈਤੋ ਸਰਜਾ ਤੋਂ। ਇਹ ਸਾਡਾ ਵੀਰ ਛੋਟਾ ਲਵਪ੍ਰੀਤ ਸਿੰਘ, ਛੋਟਾ ਨਾਮ ਇਹਦਾ ਲੱਭਾ, ਪਿਆਰ ਨਾਲ ਅਸੀਂ ਇਹਨੂੰ ਕਹਿੰਦੇ ਆ। ਤੇ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਪੂਰੇ ਜੈਤੋ ਸਰਜਾ ਨੂੰ, ਵਾਈਐਫਸੀ ਕਲੱਬ ਜੈਤੋ ਸਰਜਾ ਨੂੰ, ਕਿ ਇਹ ਸਾਡਾ ਵੀਰ ਅ, ਖੇਲੋ ਇੰਡੀਆ ਵਿੱਚੋਂ ਸੈਕੰਡ ਪੋਜੀਸ਼ਨ ਸਿਲਵਰ ਮੈਡਲ ਲੈ ਕੇ ਆਇਆ। ਅਸੀਂ ਬਹੁਤ ਸ਼ੁਭ ਕਾਮਨਾਵਾਂ ਦਿੰਦੇ ਆ ਤੇ ਸਾਰਿਆਂ ਦਾ ਧੰਨਵਾਦ ਕਰਦੇ ਆ ਪਿੰਡ ਦੀ ਸੰਗਤ ਦਾ, ਜਿਹੜੇ ਨਾਲ ਆਏ ਆ ਇਹਦਾ ਮਾਣ ਵਧਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਪਿੰਡ ਦਾ ਨਾਮ ਹੈਗਾ ਆ ਪਿੰਡ ਜੈਤੋ ਸਰਜਾ। ਮੇਰਾ ਨਾਮ ਭੁਪਿੰਦਰ ਸਿੰਘ ਆ ਤੇ
ਕੀ ਕਹਿਣਾ ਚਾਹੁੰਦੇ ਹੋ, ਅੱਜ ਪਿੰਡ ਦੇ ਗੱਭਰੂ ਵੱਲੋਂ ਇੱਕ ਮੱਲਾਂ ਮਾਰੀਆਂ ਗਈਆਂ?
ਸਾਡੇ ਪਿੰਡ ਦਾ ਵੈਸੇ ਪਹਿਲਾਂ ਸਪੋਰਟਸ ਦੇ ਵਿੱਚ ਸ਼ੁਰੂ ਤੋਂ ਤੋਂ ਹੀ ਮੱਲਾਂ ਮਾਰਦਾ ਆਇਆ। ਸਾਡੇ ਪਿੰਡ ਦੇ ਜਿਹੜੇ ਸਭ ਤੋਂ ਪੁਰਾਣੇ ਖਿਡਾਰੀ ਆ ਮਾਸਟਰ ਸੁਰਿੰਦਰ ਸਿੰਘ, ਜੋ ਸਾਡੇ ਕਲੱਬ ਦੇ ਚੇਅਰਮੈਨ ਨੇ, ਤੇ ਸਾਡੇ ਪਿੰਡ ਦੇ ਸਰਪੰਚ ਜੋ ਸੁਰਿੰਦਰ ਸਿੰਘ, ਉਹ ਵੀ ਬਹੁਤ ਵਧੀਆ ਇਸ ਕਲੱਬ ਦੇ ਪਲੇਅਰ ਰਹੇ ਨੇ ਤੇ ਅੱਜ ਵੀ ਕਲੱਬ ਨੂੰ ਬਹੁਤ ਵਧੀਆ ਸਹਿਯੋਗ ਦਿੰਦੀ ਪੂਰੀ ਪੰਚਾਇਤ। ਤੇ ਮਾਸਟਰ ਸੁਰਿੰਦਰ ਸਿੰਘ ਤੇ ਜੋ ਪੂਰੀ ਮਤਲਬ ਕਲੱਬ ਦੇ ਜਾਂ ਪੰਚਾਇਤ ਦੇ ਸਹਿਯੋਗ ਦੇ ਨਾਲ ਜਿਹੜੀ ਨਵੀਂ ਕਮੇਟੀ ਬਣਾਈ ਗਈ ਸੀ, ਜਿਸ ਦੇ ਵਿੱਚ ਸਾਡੀ ਕਲੱਬ ਦੇ ਚੇਅਰਮੈਨ ਨੇ ਮਾਸਟਰ ਸੁਰਿੰਦਰ ਸਿੰਘ ਤੇ ਪ੍ਰਧਾਨ ਚੁਣੇ ਗਏ ਸੀ ਸਰਬਜੀਤ ਸਿੰਘ ਬੱਬੂ, ਜੋ ਇਸ ਟਾਈਮ ਜਰਮਨੀ ਤੇ ਨੇ, ਤੇ ਵਾਈਸ ਪ੍ਰਧਾਨ ਨੇ ਗੁਰਵਿੰਦਰ ਸਿੰਘ ਸਾਬੀ, ਜੋ ਯੂਕੇ ਤੇ ਨੇ ਇਸ ਟਾਈਮ, ਤੇ ਕੈਸ਼ੀਅਰ ਸਾਡੇ ਨੇ ਗੁਰਮੀਤ ਸਿੰਘ, ਜੋ ਆਰਸੀਐਫ ਦੇ ਵਿੱਚ ਬਹੁਤ ਹੀ ਵਧੀਆ ਪਲੇਅਰ ਨੇ, ਜੋ ਫੁੱਟਬਾਲ ਦੇ ਵਿੱਚ ਬਹੁਤ ਉਹਨਾਂ ਨੇ ਪਿੰਡ ਦਾ ਨਾਮ ਉੱਚਾ ਕੀਤਾ ਆ। ਤੇ ਸਾਡੀ ਸਾਰੀ ਕਲੱਬ ਜਿਹੜੀ ਆ, ਜੋ ਨਵੇਂ ਪਲੇਅਰ ਆ ਉਹਨਾਂ ਨੂੰ ਹਰ ਤਰੀਕਾ ਦੀ ਸਹਾਇਤਾ ਦਿੰਦੀ ਆਈ ਤੇ ਗਾਂਹ ਤੋਂ ਵੀ ਦਿੰਦੀ ਰਹੇਗੀ। ਪੰਜ- ਮਤਲਬ ਕਲੱਬ ਦਾ ਵੀ ਬਹੁਤ ਵਧੀਆ ਇਹ ਪਲੇਅਰਾਂ ਨੂੰ ਸਹਿਯੋਗ ਆ। ਤੇ ਸਾਡੀ ਕਲੱਬ ਜਿਹੜੀ ਆ, ਪ੍ਰਧਾਨ ਸਾਹਿਬ ਵੱਲੋਂ ਵੀ ਹੁਕਮ ਹੋਇਆ ਸਾਨੂੰ ਹੁਣੇ ਵੀ ਜਿੰਨੇ ਵੀ ਐਨ ਆਰ I ਵੀਰ ਆ, ਉਹ ਇਸ ਮੁੰਡੇ ਨੂੰ ਗਰਾਊਂਡ ਦੇ ਵਿੱਚ ਜਦੋਂ ਟੂਰਨਾਮੈਂਟ ਕਰਾਈ ਜਾਊਗੀ, ਸਰਪੰਚ ਸਾਹਿਬ ਦੇ ਸਹਿਯੋਗ ਦੇ ਨਾਲ, ਸਾਰੀ ਪੰਚਾਇਤ ਦੇ ਨਾਲ, ਤੇ ਵਧੀਆ ਤਰੀਕੇ ਨਾਲ ਇਹਨੂੰ ਸਨਮਾਨਿਤ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।